ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਮੇਰਾ ਨਿਊ ਵਲੌਗ ਆ ਰਿਹਾ ਹੈ, ਪਲੀਜ਼ ਤੁਸੀਂ ਦੇਖੋ। ਅੱਜ ਅਸੀਂ ਤੁਹਾਨੂੰ ਬਤਾਊ ਵਿਖਾਵਾਂਗੇ ਭਰ ਕੇ। ਇਹ ਦੇਖੋ, ਆਪਾਂ ਨਿੱਕੇ ਨਿੱਕੇ ਬਤਾਊ ਲਿੱਤੇ ਆ ਤੇ ਇਹਨਾਂ ਨੂੰ ਧੋ ਕੇ ਰੱਖਿਆ ਸੀ, ਹੁਣ ਇਹਨਾਂ ਦੇ ਛਿੱਲ ਦਿੱਤੇ ਆ। ਆਪਾਂ ਮਸਾਲਾ ਤਿਆਰ ਕੀਤਾ, ਪਿਆਜ਼, ਮਿਰਚਾਂ, ਹਲਦੀ, ਦੇਗੀ ਮਿਰਚ, ਨਮਕ ਆਪਣੇ ਹਿਸਾਬ ਨਾਲ ਤੁਸੀਂ ਪਾ ਲੈਣੀ ਆ। ਤੇ ਜੇ ਤੁਸੀਂ ਖੱਟਾ ਵੀ ਖਾਂਦੇ ਹੋ ਤੇ ਅਨਾਰਦਾਨਾ ਜ਼ਰੂਰ ਪਾਇਓ ਪਲੀਜ਼। ਫਿਰ ਆਪਾਂ ਇਹਦੇ 'ਚ ਫਿਲਿੰਗ ਕਰਕੇ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਫਿਲਿੰਗ ਕਰਕੇ ਤੇ ਬਣਾਏ ਜਾਂਦੇ ਆ। ਇੱਦਾਂ ਹੀ ਮੇਰੇ ਨਾਲ ਬਣੇ ਰਹੋ ਪਲੀਜ਼ ਗਾਇਸ, ਇੱਦਾਂ ਹੀ ਰਹੋ। ਇਹ ਦੇਖੋ, ਇਹ ਅਸੀਂ ਫਿਲਿੰਗ ਕਰਨ ਡਏ ਆ। ਦੇਖੋ, ਆਹ ਫਿਲਿੰਗ ਕਰਕੇ ਦੋ ਰੱਖੇ ਆ। ਇਹ ਦੇਖੋ, ਇੱਦਾਂ ਫਿਲਿੰਗ ਕਰੀਦੀ ਹੈ। ਦੇਖੋ, ਕੱਟ ਪਾ ਕੇ ਇੱਦਾਂ ਫਿਲਿੰਗ ਕਰਨੀ ਹੈ ਕਿ ਇੱਕਦਮ ਅੰਦਰ ਅੰਦਰ ਰਹਿਣ, ਬਾਹਰ ਨਾ ਨਿਕਲਣ ਬਿਲਕੁਲ। ਹੱਥ ਦੇ ਨਾਲ ਦਬਾ ਦਿਓ ਬਤਾਊਆਂ ਦੇ ਵਿੱਚ ਮਸਾਲੇ ਨੂੰ ਕਿ ਤਾਂ ਕਿ ਉਹਦਾ ਟੇਸਟ ਆ ਸਕੇ। ਦੇਖੋ, ਅਸੀਂ ਸਾਰੀ ਫਿਲਿੰਗ ਕਰ ਲਈ ਆ, ਠੀਕ ਹੈ। ਅਸੀਂ ਪਿਆਜ਼ ਵੀ ਲਿੱਤੇ ਆ ਕਿਉਂਕਿ ਮਸਾਲਾ ਜ਼ਿਆਦਾ ਸੀ। ਪਿਆਜ਼ ਦੇ ਵਿੱਚ ਵੀ ਆਪਾਂ ਕਟਿੰਗ ਕਰਕੇ ਉਹਦੇ 'ਚ ਵੀ ਮੈਂ ਮਸਾਲਾ ਭਰ ਦਿੱਤਾ ਵਾ। ਬਹੁਤ ਟੇਸਟੀ ਲੱਗਦੇ ਵਿੱਚ ਪਿਆਜ਼ ਵੀ। ਇਹ ਦੇਖੋ, ਮਸਾਲਾ ਬਚ ਗਿਆ, ਬਾਕੀ ਆਪਾਂ ਮਸਾਲਾ ਇਹਨਾਂ ਦੇ ਉੱਪਰ ਹੀ ਪਾ ਦਾਂਗੇ। ਹੁਣ ਮੈਂ ਤੇਲ ਧਰ ਕੇ, ਠੀਕ ਆ, ਫਿਰ ਮੈਂ ਤੁਹਾਨੂੰ ਅੱਗੇ ਗਾਇਸ ਦਿਖਾਉਂਦੀ। ਕੜਾਹੀ ਰੱਖੀ ਆ, ਸਰੋਂ ਦਾ ਤੇਲ ਯੂਜ਼ ਕਰਨਾ ਹੈ। ਅਸੀਂ ਸਰੋਂ ਦਾ ਹੀ ਪਾਉਂਦੇ ਆ, ਤੁਸੀਂ ਦੇਖ ਲਓ ਤੁਸੀਂ ਕਿਹੜਾ ਪਾਉਣਾ, ਪਰ ਸਰੋਂ ਦਾ ਹੀ ਪਾਇਓ, ਜ਼ਿਆਦਾ ਸਵਾਦ ਬਣਦੇ ਆ। ਦੇਖੋ, ਖੁੱਲ੍ਹਾ ਤੇਲ ਪਾਉਣਾ ਤਾਂ ਕਿ ਉਹ ਗਲ ਸਕਣ ਜਲਦੀ ਤੋਂ ਜਲਦੀ। ਆਪਾਂ ਪਾ ਲਿੱਤਾ ਤੇਲ ਜਿੰਨਾ ਚਾਹੀਦਾ ਸੀ। ਇਹ ਦੇਖੋ, ਆਪਾਂ ਹੀਟ ਤੇ ਰੱਖਣਾ, ਜ਼ਿਆਦਾ ਤੇਜ਼ ਹੀਟ ਤੇ, ਤਾਂ ਕਿ ਤੇਲ ਥੋੜਾ ਗਰਮ ਹੋ ਜਾਏ। ਜਦੋਂ ਗਰਮ ਹੋ ਜਾਏਗਾ, ਉਦੋਂ ਆਪਾਂ ਸਲੋ ਕਰ ਦਾਂਗੇ ਗੈਸ ਨੂੰ, ਠੀਕ ਹੈ ਗਾਇਸ? ਹੁਣ ਤੇਲ ਗਰਮ ਹੋ ਗਿਆ, ਇੱਦਾਂ ਹੀ ਕਰਕੇ ਸਿੱਧੇ ਸਿੱਧੇ ਪਾਉਣੇ ਆ। ਅੱਵਲ ਸਿੱਧੇ ਸਿੱਧੇ ਤੇ ਰਹਿੰਦੇ ਨਹੀਂ, ਚਲੋ ਇੱਦਾਂ ਹੀ ਪੈ ਜਾਂਦੇ ਆ, ਤੁਸੀਂ ਵੀ ਇੱਦਾਂ ਹੀ ਪਾਇਓ। ਤੇਲ ਜ਼ਿਆਦਾ ਗਰਮ ਕਰ ਲਿਓ, ਫਿਰ ਇਹਨੂੰ ਸਲੋ ਤੇ ਕਰ ਦਾਂਗੇ ਸਾਰੇ ਪਾ ਕੇ। ਇਹ ਦੇਖੋ, ਕੱਲਾ ਕੱਲਾ ਕਰਕੇ ਪਾਣਾ, ਪਰ ਇਹ ਨਹੀਂ ਕਿ ਆਪਾਂ ਇੱਕਦਮ ਹੀ ਸਾਰੇ ਸੁੱਟੀ ਜਾਣੇ ਵਿੱਚ, ਠੀਕ ਆ ਗਾਇਸ? ਜਿੱਦਾਂ ਕੱਲਾ ਕੱਲਾ ਕਰਕੇ ਪਾਓਗੇ, ਬਹੁਤ ਵਧੀਆ ਬਣਦੇ ਆ। ਭਰਵੇਂ ਬਤਾਊ ਕਹਿੰਦੇ ਇਹਨਾਂ ਨੂੰ, ਠੀਕ ਹੈ ਗਾਇਸ? ਤੁਸੀਂ ਵੀ ਆਪਣੇ ਘਰ ਟਰਾਈ ਜ਼ਰੂਰ ਕਰਿਓ ਇੱਕ ਵਾਰੀ ਮੇਰੀ ਇਹ ਵਾਲੀ ਰੈਸਪੀ, ਜੇ ਤੁਹਾਨੂੰ ਚੰਗੀ ਲੱਗੂਗੀ। ਤੁਹਾਡੇ ਘਰ ਗੈਸਟ ਵਗੈਰਾ ਆਣਾ ਹੀ ਆ, ਹੁਣ ਛੁੱਟੀਆਂ ਤੇ ਚੱਲ ਹੀ ਰਹੀਆਂ ਬੱਚਿਆਂ ਨੂੰ, ਤੇ ਜ਼ਰੂਰ ਖਵਾਇਓ ਉਹਨਾਂ ਨੂੰ। ਗਾਇਸ, ਇਹ ਸਾਰੇ ਪੈਣ ਤੋਂ ਬਾਅਦ ਆ ਮਸਾਲਾ ਬਚਿਆ ਸੀ, ਇਹਨਾਂ ਦੇ ਉੱਪਰ ਇੱਦਾਂ ਕਰਕੇ ਫਿਲਿੰਗ ਕਰ ਦੇਣੀ ਆ, ਤਾਂ ਕਿ ਸਾਰੇ ਦੇ ਵਿੱਚ ਜੇ ਨਿਕਲੇ ਵੀ ਕਿਸੇ ਦੇ ਵਿੱਚ ਤੇ ਉਹ ਵੀ ਕੰਪਲੀਟ ਹੋ ਜਾਵੇ।
ਜਦੋਂ ਹਿਲਾਉਣਾ ਤੇ ਥੱਲੇ ਚਲ ਜਾਣਾ ਮਸਾਲਾ।
ਦੇਖੋ, ਫਿਰ ਆਪਾਂ ਇਹਨੂੰ ਸਲੋ ਕਰਕੇ ਢੱਕ ਕੇ ਰੱਖ ਦੇਣਾ। ਵੇਖੋ, ਬਹੁਤ ਸੋਹਣੇ ਜਦੋਂ ਕਲਰ ਚੇਂਜ ਹੋਏਗਾ, ਤੁਹਾਨੂੰ ਦਿਖਾਉਂਗੀ ਮੈਂ 10 ਮਿੰਟ ਤੱਕ ਜਾਂ 5 ਮਿੰਟ ਤੱਕ। ਠੀਕ ਹੈ ਗਾਇਸ, ਮੇਰੇ ਨਾਲ ਇੱਦਾਂ ਹੀ ਬਣੇ ਰਹੋ।
ਆਹ ਦੇਖੋ, ਸਾਡੇ ਬਤਾਊ ਰੈਡੀ ਹੋ ਚੁੱਕੇ ਨੇ। ਇਹ ਥੋੜਾ ਜਿਹਾ ਓਵਰਵਿਊ ਤੁਹਾਡੇ ਵਾਸਤੇ।
ਤੁਸੀਂ ਵੀ ਆਪਣੇ ਘਰੇ ਟਰਾਈ ਜ਼ਰੂਰ ਕਰਿਓ।